ਜਿਹੜਾ ਸਾਨੂੰ ਕਈ ਵਾਰ ਮੀਟਿੰਗ ਦੇ ਕੇ ਤੇ ਉਹਨਾਂ ਨੇ ਪਹਿਲਾਂ ਵਾਅਦਾ ਵੀ ਕੀਤਾ ਸੀ ਵੀ ਜਿਹੜਾ ਹਰਾ ਪੈਨ ਆ ਉਹ ਗਰੀਬ ਜਨਤਾ ਦੇ ਭਲਾਈ ਲਈ ਚੱਲੂਗਾ।
ਪਰ ਅੱਜ ਤੱਕ ਜਿਹੜੀ ਇਹ ਡਾਕਟਰ ਬਲਜੀਤ ਕੌਰ ਹੈ ਭਲਾਈ ਮੰਤਰੀ, ਉਹ ਕਹਿ ਦਿੰਦੇ ਵੀ ਇਹਨਾਂ ਨੂੰ ਅਸੀਂ ਚੋਣਾਂ ਵਾਸਤੇ ਵਰਤਣਾ ਸੀਗਾ, ਉਦੋਂ ਵਰਤ ਲਿਆ ਜੀ, ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈ।
ਉਹਨਾਂ ਦੇ ਵਿਰੋਧ ਕਰਾਂਗੇ ਤਾਂ ਸਾਡਾ ਇੱਕੋ ਹੀ ਨਾਰਾ, ਜੇ 2% ਸਾਨੂੰ ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ।
ਔਰ ਹੋਰ ਵੱਖ-ਵੱਖ ਭਰਤੀਆਂ, ਕਲਰਕ ਹੋ ਗਏ ਜਾਂ ਸਿਹਤ ਮਹਿਕਮੇ ਦੇ ਤਕਰੀਬਨ 405 ਪਰ 4-500 ਬੱਚਾ ਜਿਹੜਾ ਸਾਡਾ ਉਹ ਬੇਰੁਜ਼ਗਾਰ ਹੋ ਗਿਆ।
ਅਸੀਂ 2023 ਤੋਂ ਮੈਂ ਬੀਐਡ ਪਾਸ ਆ, ਐਮਏ ਖੁਦ ਹਾਂ ਤੇ ਟੈਟ ਪਾਸ ਆ। ਮੇਰਾ ਇਹ ਜਿਹੜੀ ਰਿਕਰੂਟਮੈਂਟ ਚੱਲਦੀ ਹੈ 2023 ਦੀ, ਉਹਦੇ ਵਿੱਚ ਨਾਮ ਵੀ ਆਇਆ ਹੋਇਆ। ਉਹਨਾਂ ਦੇ ਵਿੱਚ ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਵੀ ਸਪੈਸ਼ਲ ਸਾਡਾ ਜਿਹੜਾ ਕੋਟਾ 2% ਬਣਦਾ ਉਹਦੇ ਵਿੱਚ ਦਿੱਤਾ ਹੋਇਆ ਸੀ, ਤਾਂ ਉਹਦੇ ਬਾਵਜੂਦ ਸਾਨੂੰ ਅੱਜ ਇਹ ਸੜਕਾਂ ਤੇ ਰੁਲਣਾ ਪੈ ਰਿਹਾ।
ਯਾਨੀ ਕਿ ਫਿਰ ਇਹਨਾਂ ਨੇ ਸਾਡੇ ਨਾਲ ਸੀਐਮ ਸਾਹਿਬ ਨੇ 11/11/2024 ਨੂੰ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਸਾਨੂੰ ਇੱਕ ਝੂਠਾ ਲਾਰਾ ਦੇਤਾ ਵੀ ਯਾਨੀ ਕਿ ਮੈਨੂੰ ਤਾਂ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਸੀ ਵੀ ਤੁਹਾਡੇ ਨਾਲ ਸਰਾਸਰ ਧੱਕਾ ਹੋਇਆ ਹੈ।
ਸਾਡਾ 25,000 ਦੇ ਤਕਰੀਬਨ ਵੋਟ ਬੈਂਕ ਹੈ ਔਰ ਅਸੀਂ ਵਿਮੁਕਤ ਜਾਤੀਆਂ ਨੂੰ ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ ਨਾਰੇ ਤਹਿਤ।
ਤੇ ਮੈਂ ਇਸ ਮਸਲੇ ਨੂੰ ਹੱਲ ਕਰ ਰਿਹਾ ਸਰ। ਉਸ ਤਰੀਕ ਨੂੰ ਅੱਜ 8 ਮਹੀਨੇ ਹੋ ਗਏ ਤੇ ਪਰ ਹਜੇ ਤੱਕ ਕੋਈ ਵੀ ਉਸ ਚੀਜ਼ ਦਾ ਰਿਜ਼ਲਟ ਨਹੀਂ ਨਿਕਲਿਆ।
ਬਿਲਕੁਲ ਜੀ, ਕੋਟੇ ਕਰਕੇ ਸਾਡੀ ਲੜਾਈ ਲੜ ਰਹੇ ਹਾਂ।
ਕੋਟਾ ਕਾਹਦਾ ਸੀਗਾ?
ਇਹ ਰਿਜ਼ਰਵੇਸ਼ਨ ਦਾ ਕੋਟਾ ਸੀਗਾ ਜੀ।
ਇਹ ਕਾਹਦਾ ਰਿਜ਼ਰਵ?
ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ ਦੇ ਵਿੱਚ 2% ਦਾ ਰਿਜ਼ਰਵੇਸ਼ਨ। ਹਾਂਜੀ। ਜਿਹੜਾ ਇੱਥੋਂ ਦਾ ਆਮ ਆਦਮੀ ਪਾਰਟੀ ਦਾ ਸੰਜੀਵ ਅਰੋੜਾ ਉਮੀਦਵਾਰ ਹੈ, ਉਹਨੂੰ ਇੱਥੋਂ ਅਸੀਂ ਹਰਾ ਕੇ ਉਹਦਾ ਬਿਸਤਰਾ ਗੋਲ ਕਰਕੇ ਭੇਜਾਂਗੇ।
ਵਿਮੁਕਤ ਜਾਤੀਆਂ ਵਿਅਕਤੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਡੀਸੀ Ludhiana ਦੇ ਡੀਸੀ ਦਫ਼ਤਰ ਦੇ ਬਾਹਰ। ਇਹਨਾਂ ਦਾ ਕਹਿਣਾ ਹੈ ਕਿ 2001 ਦੇ ਵਿੱਚ ਸਾਨੂੰ ਜਿਹੜੀ ਕਮਿਸ਼ਨ ਸੀਗੀ ਉਹ ਅਲਾਟਮੈਂਟ ਕੀਤੀ ਗਈ ਸੀ ਅਕਾਲੀਆਂ ਦੇ ਟਾਈਮ ਦੇ ਵਿੱਚ, ਤੇ ਜਦੋਂ ਕਾਂਗਰਸ ਦੀ ਸਰਕਾਰ ਆਈ, ਕਾਂਗਰਸ ਸਰਕਾਰ ਦੇ ਵੱਲੋਂ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਂਦੀ ਹੈ 2022 ਦੇ ਵਿੱਚ, ਤੇ ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਕਿ ਸਾਨੂੰ ਉਹਨਾਂ ਦੇ ਦਫ਼ਤਰਾਂ ਦੇ ਬਾਹਰ ਗੇੜੇ ਕੱਢਣੇ ਪੈ ਰਹੇ। 3 ਸਾਲ ਹੋ ਗਏ ਲਗਾਤਾਰ ਸਾਨੂੰ ਗੇੜੇ ਕੱਢਣੇ ਪੈ ਰਹੇ ਨੇ। ਸਾਰਾ ਮਾਮਲਾ ਜਾਣਦੇ ਆ, ਕਦੋਂ ਦਾ ਇਹ ਵਾਕਿਆ ਹੈ, ਕਿੰਨੇ ਦੇਰ ਹੋ ਗਈ ਇਹਨਾਂ ਨੂੰ ਸੰਘਰਸ਼ ਕਰਦੇ ਨੂੰ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੋਹੜ ਸਿੰਘ ਰੁਪਾਣਾ ਹੈ ਜੀ।
ਬੋਹੜ ਸਿੰਘ ਜੀ, ਕਿੱਥੋਂ ਆਏ ਹੋ, ਕੀ ਪੂਰਾ ਮਾਮਲਾ ਹੈ, ਕਿੱਥੇ ਮੌਜੂਦ ਹਾਂ ਅਸੀਂ?
ਅਸੀਂ ਹੁਣ ਇਸ ਵਕਤ Ludhiana ਡੀਸੀ ਦਫ਼ਤਰ ਦੇ ਸਾਹਮਣੇ ਖੜੇ ਹਾਂ ਜੀ ਔਰ ਮੇਰਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਅਸੀਂ ਆਏ ਹੋਏ ਹਾਂ। ਨਾਲ ਇੱਥੇ ਪੰਜਾਬ ਦੇ ਕੋਨੇ-ਕੋਨੇ ਤੋਂ ਵਿਮੁਕਤ ਜਾਤੀਆਂ ਦੇ ਜਿਹੜੇ ਵਿਮੁਕਤ ਕਬੀਲਿਆਂ ਦੇ ਬਾਜੀਗਰ ਭਾਈਚਾਰੇ ਦੇ ਲੋਕ ਹੈ, ਉਹ ਇੱਥੇ ਪਹੁੰਚੇ ਆ। ਇਹਦਾ ਮੁੱਖ ਕਾਰਨ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਰੋਸ ਪ੍ਰਦਰਸ਼ਨ ਅਸੀਂ ਇੱਥੇ ਕਰਕੇ ਗਏ ਹਾਂ। ਹੁਣ ਜਿਹੜਾ ਸਾਡਾ ਲਗਾਤਾਰ ਰੋਸ ਪ੍ਰਦਰਸ਼ਨ ਹੈਗਾ, ਹੁਣ ਅੱਜ ਤਕਰੀਬਨ 7 ਤਰੀਕ ਤੋਂ ਲੈ ਕੇ 17 ਤਰੀਕ ਤੱਕ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਹਾਂ ਔਰ Ludhiana ਪੱਛਮੀ ਹਲਕੇ ਦੇ ਵਿੱਚ ਸਾਡਾ 25,000 ਦੇ ਤਕਰੀਬਨ ਵੋਟ ਬੈਂਕ ਹੈ ਔਰ ਅਸੀਂ ਵਿਮੁਕਤ ਜਾਤੀਆਂ ਨੂੰ ਕੋਟਾ ਨਹੀਂ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ ਨਾਰੇ ਤਹਿਤ ਇੱਕ ਇੱਕ ਘਰ ਤੱਕ ਨਾਲ ਤਾਂ ਅਸੀਂ ਪੈਂਫਲੇਟ ਵੰਡਾਂਗੇ, ਨਾਲੇ ਇਹ ਸੁਨੇਹਾ ਪਹੁੰਚਾਵਾਂਗੇ ਕਿ ਇਹਨਾਂ ਜਿਹੜਾ ਇੱਥੋਂ ਦਾ ਆਮ ਆਦਮੀ ਪਾਰਟੀ ਦਾ ਸੰਜੀਵ ਅਰੋੜਾ ਉਮੀਦਵਾਰ ਹੈ, ਉਹਨੂੰ ਇੱਥੋਂ ਅਸੀਂ ਹਰਾ ਕੇ ਉਹਦਾ ਬਿਸਤਰਾ ਗੋਲ ਕਰਕੇ ਭੇਜਾਂਗੇ।
ਵਿਮੁਕਤ ਜਾਤੀ ਜਿਹੜੇ ਹੈਗੇ ਨੇ, ਕਿੰਨੀ ਦੇਰ ਤੱਕ ਸੰਘਰਸ਼ ਕਰ ਰਹੇ ਨੇ, ਇਹਨਾਂ ਦਾ ਕੀ ਮੋਟਿਵ ਅੱਗੇ?
ਸਾਡਾ ਮੇਨ ਸਰਕਾਰ ਨਾਲ ਜਿਹੜਾ ਸਾਡਾ ਮੇਨ ਸੰਘਰਸ਼ ਦੀ ਰੂਪਰੇਖਾ ਇਹ ਹੈ ਕਿ ਸਾਨੂੰ 2001 ਦੇ ਵਿੱਚ ਇੱਕ ਲੰਗੜਾ ਕੋਟਾ 2% ਵਿਮੁਕਤ ਕਬੀਲਿਆਂ ਨੂੰ ਬਾਦਲ ਸਾਹਿਬ ਨੇ ਦਿੱਤਾ ਸੀ, ਜਿਹਦੇ ਵਿੱਚ ਸੋਧਾਂ ਵੱਖ-ਵੱਖ ਸਮੇਂ ਤੇ 2011 'ਚ ਸੋਧ ਹੋਈ, 2015 'ਚ ਸੋਧ ਹੋਈ, ਤਾਂ 18/12/2020 ਨੂੰ ਇੱਕ ਪੱਤਰ ਜਾਰੀ ਹੋਇਆ ਜਿਹਦੇ ਤਹਿਤ ਸਾਨੂੰ ਕੁੱਲ ਪੋਸਟਾਂ ਦਾ 2% ਸਾਨੂੰ ਮਿਲਣ ਲੱਗ ਗਿਆ, ਤਾਂ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਸ਼ੁਰੂ ਹੋ ਗਿਆ। ਤਾਂ ਜਦੋਂ ਇਹ ਸਰਕਾਰ ਬਣੀ ਹੈ ਤਾਂ 15 ਆਉਂਦੇ ਸਾਰ ਇਹਨਾਂ ਨੇ 15/9/2022 ਨੂੰ ਇੱਕ ਚਿੱਠੀ ਜਾਰੀ ਕਰਕੇ ਉਹ 18/12/2020 ਵਾਲਾ ਲੈਟਰ ਵਾਪਸ ਲੈ ਲਿਆ, ਜਿਹਦੀ ਵਜ੍ਹਾ ਨਾਲ ਸਾਡੇ ਤਕਰੀਬਨ 133 ਬੱਚੇ ETT ਦੇ, 41 ਕਾਰਡ ਦੇ ਵਿੱਚ 80 ਬੱਚੇ 41 ਕਾਰਡ ਦੇ ਔਰ ਹੋਰ ਵੱਖ-ਵੱਖ ਭਰਤੀਆਂ ਕਲਰਕ ਹੋ ਗਏ ਜਾਂ ਸਿਹਤ ਮਹਿਕਮੇ ਦੇ ਤਕਰੀਬਨ 405 ਪਰ 400-500 ਬੱਚਾ ਜਿਹੜਾ ਸਾਡਾ ਉਹ ਬੇਰੁਜ਼ਗਾਰ ਹੋ ਗਿਆ ਉਸ ਚਿੱਠੀ ਦੇ ਵਾਪਸ ਲੈਣ ਕਰਕੇ। ਉਹਦੇ ਕਰਕੇ ਸਾਨੂੰ ਅੱਜ ਵੇਖ ਲਓ 400-500 ਬੱਚਾ ਤਾਂ ਉਹ ਹੋ ਗਿਆ, ਤਾਂ 3 ਸਾਲਾਂ ਦੇ ਵਿੱਚ ਜਿਹੜੀਆਂ ਹੋਰ ਭਰਤੀਆਂ ਆਈਆਂ ਉਹਦੇ ਵਿੱਚ ਵੀ ਸਾਡਾ ਤਕਰੀਬਨ 700-800 ਪੋਸਟਾਂ ਦਾ ਜਿਹੜਾ ਨੁਕਸਾਨ ਹੋਇਆ। ਉਹਦੀ ਵਜ੍ਹਾ ਕਰਕੇ ਅਸੀਂ ਸਾਡੀ ਜਿਹੜੀ ਮੁੱਖ ਮੰਗ ਹੈ ਕਿ 15/9/2022 ਵਾਲਾ ਪੱਤਰ ਵਾਪਸ ਲਓ ਤੇ 18/12/2020 ਵਾਲੀ ਚਿੱਠੀ ਬਹਾਲ ਕਰੋ। ਤੇ ਇਸ ਬਾਬਤ ਸਾਡੀਆਂ ਦੋ ਮੀਟਿੰਗਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਵੀ ਹੋ ਚੁੱਕੀਆਂ ਔਰ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਮੰਨਦੇ ਵੀ ਹੈ ਕਿ ਇਹਨਾਂ ਦਾ ਬਣਦਾ ਇਹ ਕੋਟਾ ਔਰ ਤੁਹਾਨੂੰ ਅਸੀਂ ਦੇਵਾਂਗੇ। ਔਰ ਮੁੱਖ ਮੰਤਰੀ ਸਾਹਿਬ ਨੇ ਗਿੱਦੜਬਾਹਾ ਜਿਮਨੀ ਚੋਣ ਦੇ ਵਿੱਚ ਆਪਣੇ ਆਪ ਬੋਲ ਕੇ ਵੀ ਕਿਹਾ ਸੀਗਾ ਰੈਲੀ ਦੇ ਵਿੱਚ ਵੀ ਮੈਂ ਇਹਨਾਂ ਦਾ ਕੋਟਾ ਇਹਨਾਂ ਨੂੰ ਦੇਵਾਂਗਾ, ਪਰ ਅੱਜ ਤੱਕ ਜਿਹੜੀ ਡਾਕਟਰ ਬਲਜੀਤ ਕੌਰ ਹੈ ਭਲਾਈ ਮੰਤਰੀ, ਉਹ ਕਹਿ ਦਿੰਦੇ ਵੀ ਇਹਨਾਂ ਨੂੰ ਅਸੀਂ ਚੋਣਾਂ ਵਾਸਤੇ ਵਰਤਣਾ ਸੀਗਾ ਉਦੋਂ ਵਰਤ ਲਿਆ ਜੀ, ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈ, ਤੁਹਾਡਾ ਕੋਟਾ ਬੰਦ ਨਹੀਂ। ਉਹ ਡਾਕਟਰ ਬਲਜੀਤ ਕੌਰ ਦੀ ਵਜ੍ਹਾ ਨਾਲ ਸਾਰਾ ਕੰਮ ਹਾਲੇ ਤੱਕ ਸਾਡਾ ਕੋਟਾ ਬਹਾਲ ਨਹੀਂ ਹੋਇਆ ਜੀ।
ਅੱਛਾ, ਕੋਟੇ ਦੇ ਕਾਰਨ ਤੁਸੀਂ ਇਹ ਲੜਾਈ ਲੜ ਰਹੇ ਹੋ?
ਬਿਲਕੁਲ ਜੀ, ਕੋਟੇ ਕਰਕੇ ਸਾਡੀ ਲੜਾਈ ਲੜ ਰਹੇ ਹਾਂ।
ਕੋਟਾ ਕਾਹਦਾ ਸੀਗਾ?
ਇਹ ਰਿਜ਼ਰਵੇਸ਼ਨ ਦਾ ਕੋਟਾ ਸੀਗਾ ਜੀ।
ਇਹ ਕਾਹਦਾ ਰਿਜ਼ਰਵੇਸ਼ਨ?
ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ ਦੇ ਵਿੱਚ 2% ਦਾ ਰਿਜ਼ਰਵੇਸ਼ਨ। ਹਾਂਜੀ।
ਉਹ ਦਿੱਤਾ ਨਹੀਂ ਗਿਆ?
ਨਹੀਂ, ਬਿਲਕੁਲ ਨਹੀਂ ਦਿੱਤਾ ਜਾ ਰਿਹਾ।
ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ ਕੋਟੇ ਜਿਹੜੇ ਪਾਸ ਕੀਤੇ ਗਏ ਸੀਗੇ, ਉਦੋਂ ਤੱਕ
ਮਿਲਦੇ ਸੀ ਜੀ, ਉਦੋਂ ਮਿਲਦੇ ਸੀ, ਕਾਂਗਰਸ ਦੇ ਵੇਲੇ ਵੀ ਮਿਲਦੇ ਰਹੇ। ਕਾਂਗਰਸ ਵੇਲੇ ਸਾਡੇ ਬੱਚੇ ਸਰਕਾਰੀ ਨੌਕਰੀ ਵੀ ਲੱਗੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸੱਤਾ 'ਚ ਆਈ ਹੈ ਉਦੋਂ
ਉਸ ਤੋਂ ਬਾਅਦ ਸਾਨੂੰ ਕੋਟੇ ਦਾ ਕੋਈ 1 ਰੁਪਏ ਦਾ ਬੈਨੀਫਿਟ ਨਹੀਂ ਹੋਇਆ ਜੀ। ਇੱਕ ਵੀ ਉਸ ਕੋਟੇ ਦੇ ਅੰਡਰ ਸਾਡਾ ਇੱਕ ਵੀ ਬੱਚਾ ਸਿਲੈਕਟ ਨਹੀਂ ਹੋਇਆ ਹਾਲੇ ਤੱਕ।
ਅੱਛਾ, ਕੋਈ ਇੱਥੇ ਨੌਕਰੀ ਲੱਗਿਆ ਹੈ ਪਹਿਲੇ ਪਿਛਲੇ ਸਰਕਾਰਾਂ 'ਚ?
ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸਾਰੇ ਬੱਚੇ ਸਰਕਾਰੀ ਨੌਕਰੀ ਲੱਗੇ ਆ ਔਰ ਉਹ ਹੁਣ ਅੱਡੋ ਅੱਡੀ ਡਿਪਾਰਟਮੈਂਟਾਂ ਦੇ ਵਿੱਚ ਜੌਬ ਕਰ ਵੀ ਰਹੇ ਆ। ਕਾਂਗਰਸ ਸਰਕਾਰ ਵੇਲੇ ਵੀ ਲੱਗੇ, ਅਕਾਲੀਆਂ ਵੇਲੇ ਵੀ ਲੱਗੇ ਆ, ਲੇਕਿਨ ਇਸ ਸਰਕਾਰ ਨੇ ਜਦੋਂ ਆ ਕੇ ਕੋਟਾ ਕੱਢਤਾ ਉਸ ਤੋਂ ਬਾਅਦ ਸਾਨੂੰ ਉਸ ਕੋਟੇ ਅੰਡਰ ਸਾਡਾ ਕੋਈ ਬੈਨੀਫਿਟ ਸਾਨੂੰ ਨਹੀਂ ਮਿਲਿਆ ਜੀ।
ਅੱਛਾ, ਅਗਲਾ ਸੰਘਰਸ਼ ਕੀ ਰਹੇਗਾ ਜੇ ਕੋਟਾ?
ਹਾਂਜੀ, ਅਗਲਾ ਸੰਘਰਸ਼ ਸਾਡਾ ਇਹ ਰਹੇਗਾ, ਅਸੀਂ 10 ਦਿਨ ਲਗਾਤਾਰ ਭੁੱਖ ਹੜਤਾਲ ਚੱਲ ਰਹੀ ਹੈ ਔਰ ਉਸ ਤੋਂ ਬਾਅਦ ਅਸੀਂ ਜਿਹੜਾ ਸਾਡਾ ਜਵਾਹਰ ਨਗਰ ਕੈਂਪ ਹੈ ਜਾਂ Ludhiana ਪੱਛਮੀ ਦੇ ਵਿੱਚ ਜਿੱਥੇ ਸਾਡੇ ਵਿਮੁਕਤ ਜਾਤੀਆਂ ਦੇ ਬਾਜੀਗਰ ਭਾਈਚਾਰੇ ਦੇ ਲੋਕ ਰਹਿੰਦੇ ਆ, ਉਹਨਾਂ ਨਾਲ ਨੁੱਕੜ ਮੀਟਿੰਗਾਂ ਤੇ ਘਰ ਘਰ ਜਾ ਕੇ ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦੇਵਾਂਗੇ ਕਿ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਹੋਰ ਜਿਹੜੀ ਮਰਜ਼ੀ ਪਾਰਟੀ ਨੂੰ ਵੋਟ ਪਾਓ ਜੀ।
ਅੱਛਾ, ਤੁਹਾਡੇ ਜਿਹੜੇ ਮੰਤਰੀ ਨੇ, ਮੰਤਰੀ ਦਾ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਮੰਤਰੀ ਨਾਲ ਡਾਕਟਰ ਬਲਜੀਤ ਕੌਰ ਨਾਲ ਸਾਡੀਆਂ ਬਹੁਤ ਸਾਰੀਆਂ ਮੀਟਿੰਗਾਂ ਹੋ ਚੁੱਕੀਆਂ, ਸੀਐਮ ਸਾਹਿਬ ਨਾਲ ਵੀ, ਮੁੱਖ ਮੰਤਰੀ ਸਾਹਿਬ ਨਾਲ ਸਾਡੀਆਂ ਦੋ ਵਾਰੀ ਮੀਟਿੰਗਾਂ ਹੋ ਚੁੱਕੀਆਂ। ਮੀਟਿੰਗਾਂ ਦੇ ਵਿੱਚ ਉਹ ਮੰਨ ਜਾਂਦੇ ਵੀ ਅਸੀਂ ਤੁਹਾਨੂੰ ਦੇ ਦਿੰਦੇ ਆ, ਕੋਟਾ ਤੁਹਾਡਾ ਬਣਦਾ, ਅਸੀਂ ਤੁਹਾਡਾ ਹੱਕ ਤੁਹਾਡਾ ਦੇ ਦਿਆਂਗੇ, ਜਲਦੀ ਜਾਰੀ ਕਰ ਦਿਆਂਗੇ। ਬਸ ਇਹ ਡੰਗ ਟਪਾਊ ਨੀਤੀ ਤੇ ਸਰਕਾਰ ਕੰਮ ਕਰੀ ਜਾਂਦੀ ਹੈ।
ਕੀ ਕਿਹੜੇ ਮੰਤਰੀ ਨੇ?
ਡਾਕਟਰ ਬਲਜੀਤ ਕੌਰ ਹੈ ਜੀ, ਭਲਾਈ ਮੰਤਰੀ।
ਭਲਾਈ ਮੰਤਰੀ, ਠੀਕ ਹੈ, ਬਿਲਕੁਲ।
ਹਾਂਜੀ।
ਭਲਾਈ ਮੰਤਰੀ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇਹਨਾਂ ਨੂੰ ਕੋਟਾ ਜ਼ਰੂਰ ਦਿੱਤਾ ਜਾਏਗਾ। ਭਗਵੰਤ ਸੀਐਮ ਮਾਨ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਕੋਟਾ ਜ਼ਰੂਰ ਦਿੱਤਾ ਜਾਏਗਾ, ਪਰ ਉਸ ਤੋਂ ਬਾਅਦ ਵੀ ਲਗਾਤਾਰ ਵਿਮੁਕਤ ਜਿਹੜੇ ਵਿਅਕਤੀ ਨੇ ਉਹ ਇੱਥੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਸੜਕਾਂ ਦੇ ਉੱਤੇ ਦੇਖ ਸਕਦੇ ਹੋ, ਸੜਕ ਜਿਹੜੀ ਕੀ ਹੈ ਰੁਕੀ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਸੜਕਾਂ ਤੇ ਲੋਕ ਬੈਠੇ ਹੋਏ ਨੇ, ਆਪਣੀਆਂ ਮੰਗਾਂ ਨੂੰ ਮੰਗਦੇ ਨੇ ਕਿ ਸਾਡੀਆਂ ਮੰਗਾਂ ਜਿਹੜੀ ਕੀ ਆ ਪੂਰੀਆਂ ਕੀਤੀਆਂ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਵਾ ਕਿ ਆਮ ਆਦਮੀ ਪਾਰਟੀ ਨੂੰ ਬਾਇਕਾਟ ਕਰਾਂਗੇ। ਜਿਹੜਾ ਜਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਸੰਜੀਵ ਅਰੋੜਾ ਉਮੀਦਵਾਰ ਖੜਾ ਵਾ, ਉਸ ਨੂੰ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਨੂੰ ਵੋਟ ਨਾ ਪਾਈ ਜਾਵੇ। ਇਹ ਵਿਅਕਤੀਆਂ ਦੇ ਵੱਲੋਂ ਕਹਿਣਾ ਵਾ। ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਨੇ, ਆਟੋ ਦੇ ਪਿੱਛੇ ਬੈਨਰ ਲਾਏ ਹੋਏ ਨੇ। 25 ਤੋਂ 20 ਜਾਣੇ ਇੱਥੇ ਲੋਕ ਇੱਥੇ ਪਹੁੰਚੇ ਨੇ ਤੇ ਆਪਣਾ ਯੋਗਦਾਨ ਦੇ ਰਹੇ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਮਨਪ੍ਰੀਤ ਜੀ, ਕੀ ਕਾਰਨ ਹੈ ਤੇ ਸੜਕ ਤੇ ਬੈਠਣ ਦਾ ਤੇ ਕੀ ਕਾਰਨ ਹੈ ਸਾਰਾ ਡੀਸੀ ਦਫ਼ਤਰ ਦੇ ਬਾਹਰ ਧਰਨਾ ਦੇਣ ਦਾ ਤੇ ਸੰਘਰਸ਼ ਕਰਨ ਦਾ?
ਸਰ, ਇਹ ਕਾਰਨ ਇਹ ਵੀ ਜਿਹੜੀ ਆਪ ਦੀ ਸਰਕਾਰ ਹੈ, ਇਹਨਾਂ ਨੇ 15/9/22 ਨੂੰ ਵਿਮੁਕਤ ਦੀ ਇੱਕ 2% ਕੋਟਾ ਮਿਲਦਾ ਹੁੰਦਾ ਸਾਨੂੰ 18 12 20 ਵਾਲਾ ਲੈਟਰ, ਜਿਹਨੂੰ ਰੱਦ ਕਰਕੇ ਇੱਕ 15/9/22 ਨੂੰ ਇੱਕ ਚਿੱਠੀ ਜਾਰੀ ਕਰਤੀ, ਜਿਹਦੇ ਕਰਕੇ ਸਾਡੇ ਅਨੇਕਾਂ ਬੱਚੇ ਬੇਰੋਜ਼ਗਾਰ ਹੋ ਗਏ, ਜਿਹਨਾਂ ਨੂੰ ਸਾਰਾ ਕੰਪਲੀਟ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਜੁਆਇਨਿੰਗ ਲੈਟਰ ਰੁਕੇ ਨੇ।
ਹੂੰ
ਤੇ ਬਸ ਅਸੀਂ ਉਸ ਚਿੱਠੀ ਦੇ ਮਸਲੇ 'ਚ ਹੀ ਇੱਥੇ ਬੈਠੇ ਨੇ ਵੀ ਸਾਡਾ ਲੈਟਰ ਯਾਨੀ ਕਿ ਦੁਬਾਰਾ ਬਹਾਲ ਕੀਤਾ ਜਾਵੇ।
ਹੂੰ ਤੁਸੀਂ ਐਮਪੀ ਦੇ ਨਾਲ ਗੱਲਬਾਤ ਕੀਤੀ? ਇੱਥੇ ਦੇ ਐਮਪੀ ਨੇ ਜਿਹੜੇ ਨੇ,
ਐਮਪੀ ਐਮਐਲਏ ਸਾਹਿਬ ਕੇ?
MP, member of ਪਾਰਲੀਮੈਂਟ.
ਨਹੀਂ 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 ਜੀ, ਹਜੇ ਤੱਕ ਤਾਂ ਐਸਡੀਐਮ ਸਾਹਿਬ ਨਾਲ ਗੱਲ ਹੋਈ ਹੈ, ਉਹ ਸਾਡੀ ਮੰਗ ਨੂੰ ਡੀਸੀ ਸਾਹਿਬ ਤੋਂ ਪਹੁੰਚਾਉਣਗੇ। ਅਸੀਂ ਤਾਂ ਸਿਰਫ ਸੀਐਮ ਸਾਹਿਬ ਨਾਲ ਮੀਟਿੰਗ ਕਰਨੀ ਹੈ ਜੀ, ਪੈਨਲ ਮੀਟਿੰਗ। ਹੋਰ ਐਦਾਂ ਅਸੀਂ ਕਿਸੇ ਨਾਲ ਮੀਟਿੰਗ ਨਹੀਂ ਕਰੀ, ਕਿਉਂਕਿ ਅਸੀਂ ਅਨੇਕਾਂ ਮੀਟਿੰਗਾਂ ਕਰ ਲਈਆਂ, ਕੋਈ ਵੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਦਾ ਹੀ ਨਹੀਂ, ਫਿਰ ਮੀਟਿੰਗ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਨਾ।
ਕਿੰਨੇ ਕੁ ਤੁਸੀਂ ਧਰਨੇ ਪ੍ਰਦਰਸ਼ਨ ਕਰ ਚੁੱਕੇ?
ਸਰ, ਸਾਨੂੰ 3 ਸਾਲ ਹੋ ਗਏ ਇਹਨਾਂ ਦੇ ਮਗਰ ਲੱਗਿਆਂ ਨੂੰ। ਪਹਿਲਾਂ 6 ਮਹੀਨੇ ਲਗਾਤਾਰ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਦੇ ਗੇਟ ਦੇ ਮੂਹਰੇ ਧਰਨਾ ਲੱਗਿਆ, ਫਿਰ ਉਸ ਤੋਂ ਬਾਅਦ ਜਿਮਨੀ ਚੋਣਾਂ ਗਿੱਦੜਬਾਹਾ ਇੱਧਰ ਜਦੋਂ ਵੀ ਆਈਆਂ ਸੀ, ਉੱਧਰ ਵੀ ਇਹਨਾਂ ਦਾ ਹਰ ਥਾਂ ਤੇ ਬਾਈਕਾਟ ਕੀਤਾ ਇਹਨਾਂ ਨੂੰ। ਯਾਨੀ ਕਿ ਫਿਰ ਇਹਨਾਂ ਨੇ ਸਾਡੇ ਨਾਲ ਸੀਐਮ ਸਾਹਿਬ ਨੇ 11/11/2024 ਨੂੰ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਸਾਨੂੰ ਇੱਕ ਝੂਠਾ ਲਾਰਾ ਦੇਤਾ ਵੀ ਯਾਨੀ ਕਿ ਮੈਨੂੰ ਤਾਂ ਇਸ ਚੀਜ਼ ਦੇ ਬਾਰੇ ਨੌਲੇਜ ਨਹੀਂ ਸੀ ਵੀ ਤੁਹਾਡੇ ਨਾਲ ਸਰਾਸਰ ਧੱਕਾ ਹੋਇਆ ਹੈ ਤੇ ਮੈਂ ਇਸ ਮਸਲੇ ਨੂੰ ਹੱਲ ਕਰ ਰਿਹਾ। ਸਰ, ਉਸ ਚੀਜ਼ ਨੂੰ ਅੱਜ 8 ਮਹੀਨੇ ਹੋ ਗਏ ਤੇ ਪਰ ਹਜੇ ਤੱਕ ਕੋਈ ਵੀ ਉਸ ਚੀਜ਼ ਦਾ ਰਿਜ਼ਲਟ ਨਹੀਂ ਨਿਕਲਿਆ।
ਹੁਣ ਤੱਕ ਤੁਹਾਡੇ ਕਿੰਨੇ ਬੱਚਿਆਂ ਨੂੰ ਨੌਕਰੀ ਮਿਲ ਚੁੱਕੀ ਹੈ?
ਸਰ, ਹਜੇ 15/9/22 ਤੋਂ ਪਹਿਲਾਂ ਜਿਹੜੇ ਬੱਚੇ ਕੁਝ ਲੱਗ ਚੁੱਕੇ ਨੇ, ਉਦੋਂ ਬਾਅਦ 400-500 ਬੱਚਾ ਇਹੋ ਜਿਹਾ ਜਿਹੜਾ ਜੁਆਇਨਿੰਗ ਲੈਟਰ ਤੋਂ ਵਾਂਝਾ ਬੈਠਾ ਹੁਣ ਵੀ।
ਕਿਹਾ ਜਾਂਦਾ ਕਿ ਜੇਕਰ ਪੜ੍ਹ ਲਿਖ ਕੇ ਅੱਗੇ ਵਧਾਂਗੇ ਤਾਂ ਹੀ ਸਰਕਾਰੀ ਨੌਕਰੀਆਂ ਮਿਲਦੀਆਂ ਨੇ, ਕੀ ਇਹ ਮਿਲ ਰਹੀਆਂ ਨੇ?
ਹਾਂਜੀ ਸਰ, ਸਾਨੂੰ ਤਾਂ ਹਜੇ ਤੱਕ ਮਿਲੀਆਂ ਨਹੀਂ, ਅਸੀਂ ਕਿਵੇਂ ਕਹਿ ਸਕਦੇ ਨੇ ਮਿਲ ਰਹੀਆਂ ਨੇ।
ਹੂੰ
ਅਸੀਂ ਤਾਂ ਬਿਲਕੁਲ ਖਿਲਾਫ ਹੈ ਇਸ ਚੀਜ਼ ਦੇ, ਕਿਉਂਕਿ ਜਦੋਂ ਸਾਡਾ ਹੀ ਇਹਨਾਂ ਨੇ ਰੋਜ਼ਗਾਰ ਖੋਹ ਲਿਆ, ਅਸੀਂ ਤਾਂ ਫਿਰ ਉਸ ਚੀਜ਼ ਨੂੰ ਮੰਨ ਨਹੀਂ ਸਕਦੇ ਨਾ।
ਹੂੰ ਠੀਕ ਹੈ। ਤੁਹਾਡਾ ਕੀ ਨਾਮ ਹੈ?
ਚਰਨਜੀਤ ਕੌਰ।
ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਬੈਠੇ ਹੋ ਰੋਸ ਪ੍ਰਦਰਸ਼ਨ 'ਚ?
ਸਰ, ਅਸੀਂ ਤਾਂ ਕਹਿੰਦੇ ਹਾਂ ਸਾਡੀ 15/9/22 ਵਾਲੀ ਲੈਟਰ ਰੱਦ ਕਰਕੇ 18/22/20 ਵਾਲੀ ਲੈਟਰ ਬਹਾਲ ਕੀਤੀ ਜਾਵੇ ਤੇ ਅਸੀਂ ਆਪਦੀਆਂ ਨੌਕਰੀਆਂ ਲੈ ਕੇ ਆਪਦੇ ਸਟੇਟ ਜੁਆਇਨ ਕਰੀਏ।
ਕੀ ਕਹਿਣਾ ਚਾਹੋਗੇ, ਇੱਥੇ
ਇਹ ਵੀਰ ਜੀ, ਅਸੀਂ ਜਿਹੜਾ ਪ੍ਰੋਟੈਸਟ ਆ ਇਹ ਕੀਤਾ ਪੰਜਾਬ ਸਰਕਾਰ ਦੇ ਵਿਰੁੱਧ, ਖਾਸ ਤੌਰ ਤੇ ਭਗਵੰਤ ਮਾਨ ਦੇ ਵਿਰੁੱਧ, ਜਿਹੜਾ ਸਾਨੂੰ ਕਈ ਵਾਰ ਮੀਟਿੰਗ ਦੇ ਕੇ ਤੇ ਉਹਨਾਂ ਨੇ ਪਹਿਲਾਂ ਵਾਅਦਾ ਵੀ ਕੀਤਾ ਸੀ ਵੀ ਜਿਹੜਾ ਹਰਾ ਪੈਨ ਆ ਉਹ ਗਰੀਬ ਜਨਤਾ ਦੇ ਭਲਾਈ ਲਈ ਚੱਲੂਗਾ। ਅਸੀਂ 2023 ਤੋਂ ਮੈਂ ਬੀਐਡ ਪਾਸ ਆ, ਐਮਏ ਖੁਦ ਹਾਂ ਤੇ ਟੈਟ ਪਾਸ ਆ। ਮੇਰਾ ਇਹ ਜਿਹੜੀ ਰਿਕਰੂਟਮੈਂਟ ਚੱਲਦੀ ਹੈ 2023 ਦੀ, ਉਹਦੇ ਵਿੱਚ ਨਾਮ ਵੀ ਆਇਆ ਹੋਇਆ। ਉਹਨਾਂ ਦੇ ਵਿੱਚ ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਵੀ ਸਪੈਸ਼ਲ ਸਾਡਾ ਜਿਹੜਾ ਕੋਟਾ 2% ਬਣਦਾ ਉਹਦੇ ਵਿੱਚ ਦਿੱਤਾ ਹੋਇਆ ਸੀ। ਤਾਂ ਉਹਦੇ ਬਾਵਜੂਦ ਸਾਨੂੰ ਅੱਜ ਇਹ ਸੜਕਾਂ 'ਤੇ ਰੁਲਣਾ ਪੈ ਰਿਹਾ। ਤੇ ਭਗਵੰਤ ਮਾਨ ਨੇ ਕਈ ਵਾਰ ਕਹਿ ਤਾ ਵੀ ਹਾਂਜੀ ਮੈਂ ਤੁਹਾਡੇ ਨਾਲ ਕੋਰਟ ਦੇ ਅਸੀਂ ਖੁਦ ਜਾਵਾਂਗੇ ਤੁਹਾਡੀ ਜਗ੍ਹਾ 'ਤੇ, ਪਰ ਹੁਣ ਤੱਕ ਸਾਡਾ ਸੋਲੂਸ਼ਨ ਨਹੀਂ ਹੋਇਆ। ਜਦ ਤੱਕ ਸਾਡਾ ਸੋਲੂਸ਼ਨ ਨਹੀਂ ਹੁੰਦਾ ਤਾਂ ਅਸੀਂ ਇੱਥੇ ਹੁਣ ਭੁੱਖ ਹੜਤਾਲ 'ਤੇ ਬੈਠਾਂਗੇ ਕੱਲ੍ਹ ਤੋਂ ਹਰ ਰੋਜ਼ ਜੀ।
ਜਿੱਥੇ ਵੋਟਾਂ ਹੋਣਗੀਆਂ ਅਸੀਂ
ਤੇ ਉੱਥੇ ਹੀ ਅਸੀਂ।
ਤਸਵੀਰਾਂ ਤੁਹਾਨੂੰ ਹਾਲਾਂਕਿ ਦਿਖਾ ਰਹੇ ਹਾਂ Ludhiana ਦੇ ਡੀਸੀ ਦਫ਼ਤਰ ਤੋਂ ਬਾਹਰ ਦੀਆਂ। ਲਗਾਤਾਰ ਜਿਹੜਾ ਕੀ ਹੈ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। 2001 ਦੇ ਵਿੱਚ ਇਹਨਾਂ ਦਾ ਕੋਟਾ ਪਾਸ ਕੀਤਾ ਗਿਆ ਸੀ ਤੇ ਸਰਕਾਰੀ ਨੌਕਰੀਆਂ ਅਕਾਲੀ ਦਲ ਦੇ ਸਰਕਾਰ ਦੇ ਵਿੱਚ ਮਿਲੀਆਂ ਸੀ ਤੇ ਉਸ ਤੋਂ ਬਾਅਦ ਕਾਂਗਰਸ ਦੇ ਟਾਈਮ ਦੇ ਵਿੱਚ ਵੀ ਇਹਨਾਂ ਦਾ ਕਹਿਣਾ ਕਿ ਸਾਨੂੰ ਨੌਕਰੀਆਂ ਮਿਲੀਆਂ ਸੀਗੀਆਂ। ਪਰ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ 2022 ਦੇ ਵਿੱਚ, ਉਦੋਂ ਸਿਸਟਮ ਦੇ ਵਿੱਚ ਥੋੜੀ ਚੇਂਜਿੰਗ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਜਿਹੜੇ ਕੋਟੇ ਸੀਗੇ, ਉਹ ਜਿਹੜੀ ਨੌਕਰੀਆਂ ਸੀਗੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ। ਇਹਦਾ ਕੀ ਕਾਰਨ ਰਿਹਾ ਹੋਵੇਗਾ? ਹਾਲਾਂਕਿ ਭਗਵੰਤ ਮਾਨ ਦੇ ਵੱਲੋਂ ਇਹਨਾਂ ਗਏ ਸੀਗੇ ਤੇ ਉਸ ਤੋਂ ਬਾਅਦ ਗੁਜ਼ਾਰਿਸ਼ ਵੀ ਕੀਤੀ ਇੱਕ ਰੈਲੀ ਦੇ ਵਿੱਚ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਇੱਕ ਰੈਲੀ ਦੇ ਵਿੱਚ ਕਿਹਾ ਵੀ ਗਿਆ ਕਿ ਭਗਵੰਤ ਮਾਨ ਵੱਲੋਂ ਕਿ ਕੋਟੇ ਸਰਕਾਰੀ ਨੌਕਰੀਆਂ ਤੁਹਾਨੂੰ ਜ਼ਰੂਰ ਮਿਲਣਗੀਆਂ, ਪਰ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਬਿਲਕੁਲ ਇਸ ਗੱਲ ਨੂੰ ਇਗਨੋਰ ਕਰਦੇ ਹੋਏ ਇਹਨਾਂ ਨੂੰ ਸੜਕਾਂ ਦੇ ਉੱਤੇ ਲਿਆਉਣ ਤੋਂ ਮਜਬੂਰ ਕੀਤਾ। ਹੁਣ ਦੇਖਣਾ ਹੈਗਾ ਕਿ ਇਹਨਾਂ ਦਾ ਕੋਟਾ ਜਿਹੜਾ ਸਰਕਾਰੀ ਨੌਕਰੀ ਹੈ ਨਾ 2% ਇਹਨਾਂ ਨੂੰ ਮਿਲਦਾ ਕਿ ਨਹੀਂ ਮਿਲਦਾ। ਜੁੜੇ ਰਹੋ Ludhiana Live ਦੇ ਨਾਲ, ਅਮਿਤ ਦੇ ਨਾਲ ਯੂਵਨ ਰਿਪੋਰਟ। ਧੰਨਵਾਦ।